ਇਹ ਵੀਡੀਓ ਇੱਕ ਸਰਕਾਰੀ ਦਫਤਰ ਦੀ ਹੈ, ਜੋ ਕਿ ਇੱਥੇ ਜੋ ਅਫਸਰ ਲੱਗੇ ਹਨ, ਨੌਂ ਵਜੇ ਤੋਂ ਪੰਜ ਵਜੇ ਤੱਕ ਡਿਊਟੀ ਸਹੀ ਤਰੀਕੇ ਨਾਲ ਨਹੀਂ ਦਿੱਤੀ ਗਈ।
ਹਾਂ, ਚੇਂਜ ਆਫ ਨੇਮ ਨਾਲ ਵਾਲੇ ਕਮਰੇ 'ਚ ਸੱਤਾਂ ਨੰਬਰ ਤੇ ਹੈ। ਇੱਥੇ ਇੱਥੇ ਤਾਂ ਪਤਾ ਹੀ ਨਹੀਂ ਲੱਗਦਾ।
ਇਹ ਡਿਊਟੀ ਦਾ ਟਾਈਮ ਕਿੰਨਾ ਕਿੰਨਾ ਕਿੰਨੇ ਤੋਂ ਕਿੰਨੇ ਤੱਕ ਹੁੰਦਾ ਜੀ?
ਸੋ ਕੀ ਕਹਿੰਦੇ ਨੇ, ਸੁਣਦੇ ਹਾਂ ਜੀ।
ਸਵੇਰੇ ਸਵੇਰ ਤੋਂ ਲੈ ਕੇ
ਪੰਜ ਵਜੇ ਤੱਕ ਹੁੰਦੀ ਹੈ ਜੀ।
ਅਜੇ ਚਾਰ ਵਜੇ ਨੇ ਜੀ।
ਇਹ ਇੱਥੇ ਜ਼ੀਰੋ ਜੀ ਆਈ ਦਾ ਮਤਲਬ ਇਹੀ ਹੈ, ਚੇਂਜ ਆਫ ਨੇਮ the case ਹੈ। ਇੱਥੇ ਕੋਈ ਨਹੀਂ ਪਤਾ ਲੱਗਦਾ ਕਿਉਂਕਿ ਆਰਡਰ ਵਗੈਰਾ ਕੋਈ ਨਹੀਂ ਪੈਂਦਾ। ਹਾਂ, ਇਹ ਆ ਅੱਛਾ, ਇੱਥੇ ਪਤਾ ਲੱਗ ਜਾਂਦਾ ਬਿਲਿੰਗ ਪੀਰੀਅਡ।
ਸਾਰੇ ਦਫਤਰ ਦੇ ਵਿੱਚ ਕੁਰਸੀਆਂ ਖਾਲੀ ਸਨ।
ਜਿਹੜੇ ਇੱਥੇ ਮੁਲਾਜ਼ਮ ਨੇ, ਉਹ ਕਿੱਥੇ ਬਾਗੀ?
ਮੈਨੂੰ ਨਹੀਂ ਪਤਾ ਜੀ।
ਸੋ ਕੁਝ ਹੀ ਮੁਲਾਜ਼ਮ ਦਫ਼ਤਰ ਦੇ ਵਿੱਚ ਸਨ।
ਤੁਸੀਂ ਕਿੱਥੋਂ ਆਏ ਜੀ?
ਮੈਂ ਤਾਂ ਪਟਿਆਲੇ ਤੋਂ ਆਡਿਟ ਦੇ ਵਿੱਚ ਹਾਂ ਜੀ, ਚੱਕਰ
ਸੋ ਸੁਣਦੇ ਹਾਂ ਕੀ ਕਹਿੰਦੇ ਨੇ ਮੁਲਾਜ਼ਮ।
ਆਡਿਟ ਇੰਸਪੈਕਟਰ ਤੁਸੀਂ?
ਆਡਿਟ ਦੇ ਵਿੱਚ, ਆਡਿਟ ਡਿਪਾਰਟਮੈਂਟ।
ਅੱਛਾ, ਜਿਹੜਾ ਮੁਲਾਜ਼ਮ ਇੱਥੇ ਕੋਈ ਨਹੀਂ ਜੇ ਤੁਸੀਂ ਆਏ ਹੋ?
ਛੁੱਟੀ ਤੇ ਆ ਗਿਆ।
ਛੁੱਟੀ, ਸਾਰੇ ਛੁੱਟੀ ਤੇ ਨਹੀਂ?
ਸੌਰਵ ਸ਼ਰਮਾ ਇੱਥੇ ਛੁੱਟੀ ਤੇ ਹੈ ਜੀ।
ਹਾਂਜੀ।
ਸੌਰਵ ਸ਼ਰਮਾ ਹੈ ਜੀ, ਛੁੱਟੀ ਤੇ ਹੈ ਜੀ।
ਅੱਛਾ ਜੀ। ਨਹੀਂ, ਬਸ ਜੀ ਬਸ, ਬਿਲਕੁਲ ਜੀ। ਇਹ ਦੇਖੋ ਜੀ, ਦਫ਼ਤਰ ਖਾਲੀ ਪਿਆ, ਹਜੇ ਚਾਰ ਵਜੇ ਨੇ। ਪੰਜ ਨੰਬਰ, ਇਹ ਚਾਰ ਨੰਬਰ, ਇਹ ਵੀ ਖਾਲੀ ਪਿਆ ਜੀ। ਇਹ ਛੇ ਨੰਬਰ ਹੈ ਜੀ, ਛੇ ਨੰਬਰ ਵੀ ਖਾਲੀ ਪਿਆ। ਸੱਤ ਨੰਬਰ ਹੈੱਡ ਕੈਸ਼ੀਅਰ, ਇਹ ਵੀ ਖਾਲੀ ਪਿਆ ਜੀ। ਕੋਈ ਦਫ਼ਤਰ 'ਚ ਮੁਲਾਜ਼ਮ, ਕੋਈ ਮੁਲਾਜ਼ਮ ਨਹੀਂ ਜੀ। ਕਿਆ ਬਈ,
ਦੋ ਸੌ ਪੰਦਰਾਂ।
ਕਿਆ?
ਸਤਾਹਠ ਚੌਂਤੀ ਹੈ ਬਾਈ।
ਸਾਰਾ ਦਫ਼ਤਰ ਖਾਲੀ ਪਿਆ, ਚਾਰ ਵਜੇ ਨੇ ਜੀ, ਕੋਈ ਟਾਈਮ ਨਹੀਂ ਡਿਊਟੀ ਦਾ ਜੀ। ਲੋਕ ਪਰੇਸ਼ਾਨ ਹੁੰਦੇ ਨੇ ਕੰਮ ਕਰਨੀ ਨੂੰ। ਇਹਨਾਂ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਸੰਬੰਧਿਤ ਮਹਿਕਮੇ ਨੂੰ ਬੇਨਤੀ ਕੀਤੀ ਜਾਂਦੀ ਹੈ। ਹਾਂਜੀ
ਹੈਲੋ ਬੇਟਾ, ਕੈਸੇ ਹੋ?
ਬੇਟਾ, ਇੱਕ ਇੱਕ ਮਿੰਟ ਗੱਲ ਸੁਣਨੀ ਹੈ, ਕਰਨੀ ਮੈਂ।
ਹਾਂਜੀ, ਇੱਕ ਮਿੰਟ ਸਿਮੀ ਹੋਲਡ।
ਐਸ ਡੀ ਸਾਹਿਬ ਵੀ ਬਾਹਰ ਹੈ। ਮੈਡਮ ਬੇਟੇ, ਮੈਨੂੰ ਇਹ ਦੱਸੋ ਵੀ ਇੱਥੇ ਕਿੰਨੇ ਮੁਲਾਜ਼ਮ ਟੋਟਲ?
ਦਸ ਬਾਰਾਂ ਜਣੇ ਤਾਂ ਹੈਗੇ ਨੇ, ਉਹ ਤਾਂ ਮੀਟਿੰਗ ਤੇ ਗਏ ਹੋਏ ਨੇ ਐਸ ਡੀ ਓ ਸਰ ਤਾਂ।
ਇੱਥੇ ਤੁਹਾਡੇ ਹੈ, ਇੱਥੇ ਕਿੰਨੇ ਨੇ?
ਇੱਥੇ ਤਾਂ ਮੈਡਮ ਬੈਠੇ ਨੇ, ਨਾਲ ਵਾਲੇ ਕਮਰੇ 'ਚ ਬੈਠੇ ਨੇ।
ਹੈ ਨਹੀਂ ਇੱਥੇ, ਜਾ ਕੇ ਆਈ ਮੈਂ।
ਛੇ ਨੰਬਰ ਕਮਰੇ 'ਚ ਬੈਠੇ ਨੇ।
ਜਾ ਕੇ ਛੇ 'ਚ ਵੀ ਨਹੀਂ ਹੈਗੇ ਇਹਨਾਂ ਸੱਚ।
ਅੱਛਾ ਜੀ।
ਤੁਹਾਡੀ ਇੱਥੇ ਡਿਊਟੀ ਬੇਟੇ?
ਹਾਂਜੀ, ਮੇਰੀ ਇੱਥੇ।
ਹੋਰ ਐਸ ਡੀ ਸਾਹਿਬ?
ਸ਼ਾਇਦ ਮੀਟਿੰਗ ਵਗੈਰਾ 'ਚ ਗਏ ਹੋਏ।
ਇੱਥੇ ਹੁਣ ਉਹਨਾਂ ਤੋਂ ਬਾਅਦ ਆਏ, ਇੱਥੇ ਕਿਹਦੀ ਜ਼ਿੰਮੇਵਾਰੀ ਹੈ? ਕਿਹਨੂੰ ਚਾਰਜ ਦੇ ਗਏ ਨੇ ਇੱਥੇ? ਜਿਵੇਂ ਹੁਣ ਦਫ਼ਤਰ ਖੁੱਲ੍ਹੇ ਨੇ ਸਾਰੇ ਜੀ, ਕੋਈ ਰਿਕਾਰਡ ਗੁੰਮ ਹੋ ਜੇ, ਕੋਈ ਚੱਕ ਕੇ ਲੈ ਜੇ, ਇਹਦੇ ਕੌਣ ਜ਼ਿੰਮੇਵਾਰੀ?
ਪਤਾ ਨਹੀਂ ਜੀ, ਇਹ ਤਾਂ ਨਹੀਂ ਪਤਾ ਨਹੀਂ ਜੀ, ਇਹ ਤਾਂ ਨਹੀਂ ਪਤਾ।
ਬੇਟੇ ਦੇ ਦਿਖਾ, ਡਿਊਟੀ ਨੌ ਵਜੇ ਤੋਂ ਪੰਜ ਵਜੇ ਤੱਕ ਹੈ।
ਹਾਂਜੀ।
ਇੱਥੇ ਤੁਸੀਂ ਇਕੱਲੇ ਹੋ?
ਹੈ ਹੋਣੇ ਹੋਰ ਵੀ ਹੋਣੇ।
ਨਹੀਂ ਹੈ ਨਹੀਂ ਬੇਟੇ, ਤੇ ਮੈਂ ਇੱਕ ਇੱਕ ਆਪਣੇ ਆਡਿਟ ਆ ਰਹੇ ਨੇ, ਅਫਸਰ ਆ ਰਹੇ ਨੇ, ਉਹ ਵੀ ਕਹਿੰਦੇ ਮੈਂ ਬਾਹਰੋਂ ਆਇਆ।
ਅੱਛਾ ਜੀ।
ਹਾਂਜੀ ਹਾਂ, ਇਹ ਮੈਡਮ ਨਹੀਂ ਹੈਗੇ ਇੱਥੇ, ਦੋ ਤਿੰਨ ਬਹਿੰਦੇ ਨੇ ਇੱਥੇ ਮੈਡਮਾਂ ਜੀ, ਇੱਥੇ ਕੋਈ ਨਹੀਂ ਹੈਗਾ।
ਹਾਂਜੀ।
ਐ ਸਾਹਿਬ ਨੂੰ ਫੋਨ 'ਤੇ ਕਰਿਆ, ਕੋਈ ਮੁਲਾਜ਼ਮ ਨਹੀਂ ਹੈਗਾ।
ਠੀਕ।
ਡਿਊਟੀ ਤਾਂ ਟਾਈਮ 'ਤੇ ਰਹਿਣਾ ਚਾਹੀਦਾ ਨੌ ਤੋਂ ਪੰਜ ਤੱਕ। ਹੁਣ ਲੋਕ ਬਾਹਰ ਫਿਰਦੇ ਨੇ ਜੀ, ਦਫ਼ਤਰ 'ਚ ਕੋਈ ਹੈ ਨਹੀਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂਜੀ,
ਡਿਊਟੀ ਸੀ ਤਾਂ।
ਆਪਣੀ ਕਿੱਥੇ ਡਿਊਟੀ ਜੀ?
ਪੂਰੀ ਡਿਊਟੀ ਹੈ ਜੀ ਚੰਬੜ
ਇੱਥੇ ਜਿਹੜੇ ਇੱਥੇ ਇੱਥੇ ਮੁਲਾਜ਼ਮ ਆ, ਉਹ ਕਿੱਥੇ ਬਾਕੀ?
ਉਹ ਛੁੱਟੀ ਤੇ ਆਈ।
ਤੁਹਾਡੇ ਕਿਹੜੇ ਦਫ਼ਤਰ 'ਚ ਹੈ, ਕੈ ਨੰਬਰ 'ਚ?
ਇਸ ਤਾਂ ਆਡਿਟ ਪਾਰਟੀ ਵਾਲੇ ਆ, ਪਟਿਆਲੇ ਪਟਿਆਲੇ ਦਫ਼ਤਰ ਆਪਣੇ।
ਹਾਂਜੀ, ਅੱਛਾ ਆਡਿਟ, ਦੂਜੇ ਮੁਲਾਜ਼ਮ ਕੋਈ ਨਹੀਂ ਇੱਥੇ?
ਹਾਂ, ਪਟਿਆਲੇ। ਆਪਾਂ ਆਰੇ ਫਿਰਦੇ ਜੀ ਇਸ ਤਰ੍ਹਾਂ।
ਅੱਛਾ
ਠੀਕ ਹੈ।
ਬੇਟਾ ਜੀ, ਇੱਥੇ ਬੈਠੋ ਦਫ਼ਤਰ। ਟਾਈਮ ਸਵੇਰੇ ਨੌ ਵਜੇ ਤੋਂ ਪੰਜ ਵਜੇ ਤੱਕ ਦਾ ਟਾਈਮ ਹੈ।
ਉਹ ਤਾਂ ਹੈ।
ਹੈ ਦਫ਼ਤਰ ਆ ਕਿੱਧਰ ਭੱਗ ਗਈ?
ਇਹ ਤਾਂ ਮੈਨੂੰ ਲੱਗਦਾ ਉੱਧਰ ਗਏ ਨੇ।
ਤੁਹਾਡੀ ਕੀ ਪੋਸਟ ਹੈ ਇੱਥੇ ਸਰ?
ਮੇਰੇ ਤਾਂ ਆਰੇ ਦੀ ਹੈ ਜੀ।
ਆ ਰਹੀ ਹਾਂ, ਮੇਰੇ ਐਸ ਡੀ ਓ ਸਾਹਿਬ ਨਾਲ ਗੱਲ ਹੋਈ ਆ ਹੁਣ, ਕਹਿੰਦੇ ਯਾਰ ਸਾਹਿਬ ਨੂੰ ਮਿਲ ਲਓ।
ਠੀਕ।
ਮੈਂ ਕਿਹਾ ਸਾਹਿਬ ਆਪ ਤਿਆਰ ਤਿਆਰੀ ਕਰਦੇ ਨੇ ਜਾਣ ਦੀ। ਦੇਖੋ ਬੇਟੇ, ਨੌ ਵਜੇ ਤੋਂ ਪੰਜ ਵਜੇ ਤੱਕ ਦਾ ਟਾਈਮ ਹੈ, ਤੁਸੀਂ ਝੋਲਾ ਚੱਕੀ ਬੈਠੇ ਹੋ, ਬੈਗ ਚੱਕੀ ਜਾਣ ਵਾਸਤੇ, ਤੁਹਾਡਾ ਹੱਕ ਨਹੀਂ ਬਣਦਾ। ਦੇਖੋ ਇੱਥੇ ਦੇਖੋ ਤੁਹਾਡੀ ਡਿਊਟੀ ਬਣਦੀ ਹੈ।
ਪਤਾ ਕੀ ਹੈ ਜੀ, ਮੈਨੂੰ ਵੀ।
ਹੁਣ ਮੇਰੀ ਹੁਣ ਸਾਡਾ ਅਸੀਂ ਇੱਕ ਜ਼ਿੰਮੇਵਾਰ ਹੈ ਵਾਰਡ ਦੇ, ਸਾਡੇ ਕੋਲ ਸਾਡੀ ਜ਼ਿੰਮੇਵਾਰੀ ਬਣਦੀ ਹੈ।
ਨਹੀਂ,
ਦੇਖੋ ਇੱਥੇ ਅਸੀਂ ਹੁਣ ਕੰਮ ਆਇਆ, ਸਾਨੂੰ ਇੱਥੇ ਸਾਡਾ ਕੰਮ ਨਹੀਂ ਹੋ ਰਿਹਾ, ਬਾਹਰ ਉਹ ਪਬਲਿਕ ਹੋਰ ਵੀ ਫਿਰਦੇ ਨੇ, ਮੁਲਾਜ਼ਮ ਕੋਈ ਹੈ ਨਹੀਂ। ਹੁਣ ਮੇਰੀ ਐਸ ਡੀ ਓ ਸਾਹਿਬ ਨਾਲ ਗੱਲ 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 ਹੋਈ ਹੈ ਬਾਹਰ, ਉਹ ਕਹਿੰਦੇ ਆਰ ਸਾਹਿਬ ਨਾਲ ਗੱਲ ਕਰ ਲਓ। ਤੁਸੀਂ ਇਹ ਦੱਸੋ ਵੀ ਇੱਥੇ ਰਕ- ਸਾਰੇ ਦਫ਼ਤਰ ਖੁੱਲ੍ਹੇ ਨੇ ਜੀ, ਇਹਦੀ ਮੇਰੀ ਇੱਕ ਮਿੰਟ ਸਰ, ਮੇਰੀ ਗੱਲ ਸੁਣੋ।
ਮੈਂ ਉਹੀ ਕਹਿ ਰਿਹਾ।
ਦਫ਼ਤਰ ਖੁੱਲ੍ਹੇ ਨੇ, ਰਿਕਾਰਡ ਪਿਆ, ਕਿੰਨਾ ਕਿੰਨਾ ਸੈਮ ਮਹਿ- ਮਹਿੰਗਾ ਸਮਾਨ ਪਿਆ ਇੱਥੇ, ਚੋਰੀ ਹੋ ਜੇ, ਚੱਕ ਲੈ ਜੇ, ਤਾਂ ਕੌਣ ਜ਼ਿੰਮੇਵਾਰੀ? ਤੁਹਾਨੂੰ ਮੈਂ ਰੋਕਿਆ, ਹਜੇ ਪੰਜ ਵਜੇ ਨਹੀਂ, ਤੁਹਾਨੂੰ ਮੈਂ ਰੋਕਿਆ ਅੱਧਾ ਘੰਟਾ ਹੋ ਗਿਆ ਵੀ ਟਾਈਮ ਤੁਹਾਡਾ ਹੋਇਆ ਨਹੀਂ।
ਹਾਂ, ਮੈਂ ਵੀ ਦੇਖੋ ਸਾਢੇ ਚਾਰ ਤੱਕ ਜ਼ਿਆਦਾਤਰ ਮੈਂ ਬੈਠਦਾ ਹੀ ਹੁੰਦਾ।
ਤੁਸੀਂ ਮੇਰੀ ਐਂ ਦੱਸੋ ਵੀ ਇਹ ਜ਼ਿੰਮੇਵਾਰੀ ਕਿਹਦੀ ਹੈ? ਕੋਈ ਸਮਾਨ ਚੱਕ ਕੇ ਲੈ ਜੇ, ਕੋਈ ਤੁਹਾਡਾ ਕੰਪਿਊਟਰ ਚੱਕ ਕੇ ਲੈ ਜੇ, ਇਹਦੀ ਜ਼ਿੰਮੇਵਾਰੀ ਕਿਹਦੀ ਹੈ ਜੀ?
ਜ਼ਿੰਮੇਵਾਰੀ ਤਾਂ ਠੀਕ ਹੈ ਜੀ, ਉਹ ਤਾਂ।
ਕੋਈ ਮੁਲਾਜ਼ਮ ਹੈ ਇੱਥੇ? ਕੋਈ ਨਹੀਂ ਹੈਗਾ ਜੀ ਦਫ਼ਤਰ 'ਚ। ਚਾਰ ਵਜੇ ਦਾ ਮੈਂ ਇੱਥੇ ਆਇਆ ਹੋਇਆ।
ਨਹੀਂ ਚਲੋ, ਜੇ ਤਾਂ ਦੇਖੋ ਦਿੱਕਤ ਹੈ ਉਹ ਤਾਂ ਅਸੀਂ ਦੇਖ ਲਓ ਸਾਢੇ ਚਾਰ ਵਜੇ ਤੱਕ।
ਦੇਖੋ ਸਰ, ਮੈਂ ਮੇਰੀ ਗੱਲ ਇਹ ਇਹ ਜਿਹੜੀ ਵੀਡੀਓ ਹੈ ਤੁਹਾਡੀ, ਜਿੰਨੇ ਵੀ ਸਾਰੇ ਤੁਹਾਡੇ ਸੀਨੀਅਰ ਨੇ ਚੰਡੀਗੜ੍ਹ, ਤੁਹਾਡੇ ਚੇਅਰਮੈਨ ਹੈ, ਡੀ ਸੀ ਤੱਕ, ਐਸ ਡੀ ਐਮ ਸਾਹਿਬ ਤੱਕ ਭੇ ਅਸੀਂ ਵੀਡੀਓ ਭੇਜਾਂਗੇ, ਕਿਉਂਕਿ ਜਿਹੜੀ ਤੁਹਾਡੀ ਡਿਊਟੀ ਹੈ ਨੌ ਵਜੇ ਤੋਂ ਪੰਜ ਵਜੇ ਤੱਕ ਹੈ। ਐਮਰਜੈਂਸੀ ਕਿਸੇ ਨੂੰ ਕੰਮ ਹੋ ਜਾਏ, ਕੋਈ ਕੰਮ ਵਾਸਤੇ ਆਊਗਾ, ਉਹਨੂੰ ਕੀ ਉਹਦੀ ਕੀ ਜਵਾਬਦੇਹੀ ਹੈ? ਤੁਹਾਡੀ ਡਿਊ- ਡਿਊਟੀ ਬਣਦੀ ਹੈ ਨਾ, ਸਰਕਾਰ ਤੁਹਾਨੂੰ ਤਨਖਾਹ ਦਿੰਦੀ ਹੈ।
ਕੁਛ ਪਤਾ ਕੀ ਹੈ ਜੀ, ਧਰਨੇ ਲੱਗ ਰਹੇ ਨੇ, ਅਸੀਂ ਆਉਣਾ ਹੁੰਦਾ ਜੀ।
ਨਹੀਂ ਬੇਟੇ, ਤੁਹਾਡੀ ਤਾਂ ਕੋਈ ਡਿਊਟੀ ਨਹੀਂ ਧਰਨੇ 'ਚ, ਤੁਹਾਡੀ ਤਾਂ ਕੋਈ ਡਿਊਟੀ ਨਹੀਂ ਧਰਨੇ 'ਚ ਜੀ।
ਨਹੀਂ, ਧਰਨੇ ਨਹੀਂ ਜੀ, ਮੈਂ ਉੱਥੋਂ ਭਵਾਨੀਗੜ੍ਹ ਜਾਣਾ ਹੁੰਦਾ।
ਹਾਂਜੀ ਨਹੀਂ ਬੇਟੇ, ਦੇਖੋ ਬੇਟਾ ਜੀ, ਡਿਊਟੀ ਨੂੰ ਡਿਊਟੀ ਸਮਝੋ।
ਭਵਾਨੀਗੜ੍ਹ ਜਾਣਾ ਹੁੰਦਾ, ਧਰਨੇ ਲੱਗ ਰਹੇ ਨੇਗੇ।
ਦੇਖੋ ਸਾਡੇ ਬੇਟਿਆਂ ਸਮਾਨ ਤੁਸੀਂ, ਤੁਹਾਡਾ ਸਤਿਕਾਰ ਕਰਦੇ ਹਾਂ, ਤੁਹਾਡੇ ਨਾਲ ਬਹਿਸ ਨਹੀਂ ਕਰਨੀ ਅਸੀਂ।
ਤਾਂ ਠੀਕ ਹੈ ਜੀ।
ਕਿਉਂ ਮੇਰੀ ਐਸ ਡੀ ਸਾਹਿਬ ਨਾਲ ਗੱਲ ਹੋਈ ਹੈ, ਉਹਨਾਂ ਦੀ ਵੀ ਰਿਕਾਰਡਿੰਗ ਸਾਡੇ ਕੋਲ ਹੈਗੀ ਹੈ, ਤੁਹਾਡੀ ਵੀ ਹੈ। ਚੰਗੀ ਗੱਲ ਨਹੀਂ, ਪੰਜ ਵਜੇ ਤੱਕ ਬੈਠੋ ਤੁਸੀਂ। ਕੱਲ੍ਹ ਨੂੰ ਲੋਕ ਕੰਮ ਕਰਨ ਵਾਸਤੇ ਆਉਂਦੇ ਨੇ, ਬਾਹਰ ਫਿਰਦੇ ਨੇ, ਕੋਈ ਕਿਤੇ ਫਿਰਦਾ। ਹੁਣ ਜੇ ਤੁਸੀਂ ਨਾ ਮੈਡਮ ਹੁੰਦੀ ਨਾ ਹੁੰਦੀ, ਮੈਨੂੰ ਮੈਨੂੰ ਮੇਰੇ ਕੰਮ ਤਾਂ ਮੇਰਾ ਹੁੰਦਾ ਨਹੀਂ ਤਾਂ ਮੈਂ ਵਾਪਸ ਚਲਾ ਜਾਂਦਾ।
ਨਹੀਂ, ਅਸੀਂ ਐਂ ਤਾਂ ਨਹੀਂ ਕਰਦੇ ਜੀ।
ਐਂ ਤਾਂ ਡੀਲ ਕਰਦੇ ਹਾਂ ਜੀ ਅਸੀਂ ਸਾਰਾ, ਕੋਈ ਦਿੱਕਤ ਨਹੀਂ ਆਉਂਦੀ ਕਿਸੇ ਨੂੰ।
ਸਰ, ਡੀ ਸੀ ਸਾਹਿਬ ਸੰਗਰੂਰ ਅਤੇ ਐਸ ਡੀ ਐਮ ਸਾਹਿਬ ਮੂਨਕ ਅਤੇ ਜਿੰਨੇ ਵੀ ਉੱਚ ਅਧਿਕਾਰੀ ਨੇ, ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਦੇਖੋ, ਇਹਨਾਂ ਦਾ ਟਾਈਮ ਜਿਹੜਾ ਡਿਊਟੀ ਹੈ ਆਪਣਾ ਸਵੇਰੇ ਨੌ ਵਜੇ ਤੋਂ ਪੰਜ ਵਜੇ ਤੱਕ ਹੈ। ਆਹ ਦੇਖੋ ਸਾਰੇ ਦਫ਼ਤਰ, ਨੰਬਰ ਛੇ ਨੰਬਰ ਕਮਰਾ, ਚਾਰ ਨੰਬਰ ਅਤੇ ਸੱਤ ਨੰਬਰ ਹੈੱਡ ਕੈਸ਼ੀਅਰ ਮੰਡਲ ਮੂਨਕ, ਇਹ ਵੀ ਚਲੇ ਗਏ ਜੀ। ਬਾਰਾਂ ਨੰਬਰ ਜੀ।